ਹੰਸਾਲੀ ਵਾਲੇ ਮਹਾਂਪੁਰਸ਼ਾਂ ਨੂੰ ਜਾਣਦੇ ਹੋ? ਬ੍ਰਹਮ ਗਿਆਨੀ ਹੋਇਆ ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਜਿਨ੍ਹਾਂ ਦੇ ਮੂੰਹ ਤੇ ਕਾਫੀ ਵੱਡੇ ਜ਼ਖਮ ਜਿਹੇ ਹੋਏ ਸੀ। ਭਲਿਆ ਲੋਕਾਂ, ਤੁਹਾਨੂੰ ਪਤਾ ਮੂੰਹ ਤੇ ਜ਼ਖਮ ਕਿਉਂ ਹੋਏ? ਪਤਾ ਕਿਸੇ ਨੂੰ? ਤੁਹਾਨੂੰ ਪਤਾ ਮਹਾਂਪੁਰਸ਼ ਕਿੰਨੇ ਸੋਹਣੇ ਸੀ, ਉਹ ਸਤਿਗੁਰੂ ਕਿੰਨੇ ਸੋਹਣੇ ਸੀ? ਇੱਕ ਇੱਕ ਨੌਜਵਾਨ ਧੀ ਆਈ, ਸੱਚੇ ਪਾਤਸ਼ਾਹ ਬੈਠੇ ਐ ਹੰਸਾਲੀ ਵਾਲੇ ਸੰਤ ਮਹਾਂਪੁਰਸ਼ ਜਦੋਂ ਦੁਨੀਆ ਤੇ ਸਰੀਰਕ ਤੌਰ ਤੇ ਸੀ, ਇੱਕ ਧੀ ਨੇ ਮੂੰਹ ਲੁਕੋਇਆ ਹੋਇਆ। ਮਹਾਂਪੁਰਸ਼ ਪੁੱਛਣ ਲੱਗੇ, ਕਹਿੰਦੇ ਧੀਏ ਮੂੰਹ ਕਿਉਂ ਲੁਕੋਇਆ? ਕਹਿੰਦੇ ਗੁਰੂ ਜੀ, ਬਾਬਾ ਜੀ, ਮੇਰੇ ਮੂੰਹ ਤੇ ਜ਼ਖਮ ਇੰਨੇ ਭੈੜੇ ਆ ਕਿ ਦੇਖਿਆ ਨਹੀਂ ਜਾਂਦਾ, ਪਰ ਮੈਂ ਅੱਜ ਤੁਹਾਡੇ ਦਰਬਾਰ ਤੇ ਆਈ ਆ, ਮੇਰੇ ਮਾਂ ਪਿਓ ਬੜੇ ਰੋਂਦੇ ਆ ਵੀ ਧੀ ਨੂੰ ਵਿਆਹ ਕੇ ਕਿੱਥੇ ਦਈਏ, ਜੇ ਧੀ ਹੋਣਾ ਗੁਨਾਹ ਤੇ ਮੈਨੂੰ ਮਾਰ ਦੇ। ਤੇ ਹੰਸਾਲੀ ਵਾਲੇ ਮਹਾਰਾਜ ਕਹਿੰਦੇ ਕਹਿੰਦੇ ਧੀਏ ਜੇ ਤੈਂ ਵਿਆਹ ਕਰਾਉਣਾ ਤੇ ਅਸੀਂ ਕਿਹੜਾ ਕਰਾਉਣਾ, ਆ ਸਾਨੂੰ ਦੇ ਜਾ ਤੇ ਸਾਡਾ ਨੂਰ ਤੂੰ ਲੈ ਜਾ। ਹੈ ਉਸ ਨੌਜਵਾਨ ਧੀ ਦੇ ਆਪ ਰੱਖ ਲਿਆ ਉਹ ਜ਼ਖਮ ਤੇ ਆਪ ਉਹਨਾਂ ਨੂੰ ਹੁਸਨ ਦਿੱਤਾ। ਓਏ ਉਹ ਹੋਇਆ ਬ੍ਰਹਮ ਗਿਆਨੀ, ਉਹ ਹੋਇਆ ਸਵਰਗਾਂ ਦੇ ਵਾਸੀ ਇੱਥੇ।